ਕਾਂਗੜੀ ਜਦੋਂ ਗਏ ਆ, ਮੈਂ ਭੈਣ ਜੀ ਦੇ ਨਾਲ ਗਿਆ ਸੀ। ਇਹ ਕੋਆਪਰੇਟਿਵ ਸੁਸਾਇਟੀ ਹੈ। ਟਾਂਡੇ ਤੋਂ ਹੁਸ਼ਿਆਰਪੁਰ ਨੂੰ ਜਾਂਦਿਆਂ ਰਸਤੇ ਦੇ ਵਿੱਚ ਇੱਕ ਕਸਬਾ ਆਉਂਦਾ, ਉੱਥੇ ਲੈਫਟ ਹੈਂਡ ਤੇ ਮੁੜ ਕੇ ਨਾਲ ਪਿੰਡ ਹੈ ਲਾਂਬੜਾ ਕਾਂਗੜੀ। ਤੇ ਉਸ ਤੋਂ ਪਹਿਲਾਂ ਕਿਸੇ ਟਾਈਮ ਮੈਂ ਗੜ੍ਹਦੀ ਵਾਲੇ ਭਰੋਂਦਾ ਵੀ ਰਿਹਾ, ਮੈਂ ਉਹ ਏਰੀਆ ਵੀ ਦੇਖਿਆ ਹੋਇਆ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇੰਨੇ ਇੰਟੈਲੀਜੈਂਟ ਬੰਦੇ ਸਾਡਾ ਮਾਝਾ ਸਮਝਿਆ ਜਾਂਦਾ ਸੀ ਸਾਰਿਆਂ ਤੋਂ ਅੱਗੇ, ਜਿਵੇਂ ਮਾਹੌਲ ਸਾਡੇ ਕੋਲ ਹੁੰਦਾ। ਚਲੋ ਉੱਥੇ ਚਲੇ ਗਏ, ਜਾ ਕੇ ਵੇਖਿਆ ਉਹਨਾਂ ਸਾਨੂੰ, ਉਹਨਾਂ ਨੂੰ ਪਤਾ ਸੀ ਕਿ ਅਸੀਂ ਚਾਰ ਪੰਜ ਮੈਂਬਰ ਆ ਰਹੇ। ਉਹਨਾਂ ਨੇ ਆਪਣੇ ਦਫ਼ਤਰ 'ਚ ਬਿਠਾਇਆ ਸਾਨੂੰ। ਦਫ਼ਤਰ ਏਸੀ ਸੀਗਾ, ਏਅਰ ਕੰਡੀਸ਼ਨਰ ਲੱਗਾ ਹੋਇਆ ਸੀ, ਸਾਡੀ ਇੰਤਜ਼ਾਰ ਹੋ ਰਹੀ ਸੀ। ਬੜਾ ਵਧੀਆ ਉਹਨਾਂ ਦਾ ਅਰੇਂਜਮੈਂਟ ਸੀਗਾ। ਚਾਹ ਵਗੈਰਾ ਪਿਆਈ। ਕਮੇਟੀ ਹਾਲ ਉੱਥੇ ਇੱਦਾਂ ਦਾ ਬਣਿਆ ਸੀ, ਲਾਂਬੜਾ ਕਾਂਗੜੀ ਦੇ ਵਿੱਚ ਸੁਸਾਇਟੀ ਦਾ ਆਪਣਾ ਕਮੇਟੀ ਹਾਲ ਇੱਦਾਂ ਦਾ ਸੀਗਾ ਕਿ ਜਿੱਦਾਂ ਚੰਡੀਗੜ੍ਹ ਆਈਏਐਸ ਸੈਕਟਰੀ ਹੁੰਦੇ ਨੇ, ਸੈਕਟਰੀਆਂ ਨੇ ਬਣਾਇਆ ਹੁੰਦਾ, ਤੁਸੀਂ ਦੇਖਿਆ ਹੋਣਾ ਬੜੇ ਵਾਰੀ ਕਿ ਓ ਸ਼ੇਪ ਹੁੰਦਾ, ਓ ਸ਼ੇਪ ਦੇ ਵਿੱਚ ਕੁਰਸੀਆਂ ਲੱਗੀਆਂ ਹੁੰਦੀਆਂ, ਬੈਠਦੇ ਨੇ ਔਰ ਸੈਂਟਰ ਦੇ ਵਿੱਚ ਜਿਹੜੇ ਸਰਵ ਕਰਨ ਵਾਲੇ ਹੁੰਦੇ ਨੇ, ਉਹ ਅੰਦਰ ਵੜ ਆ ਜਾਂਦੇ ਨੇ, ਅੰਦਰ ਵੜ ਕੇ ਫਿਰ ਉਹ ਸਰਵ ਕਰਦੇ ਸਾਰਿਆਂ ਨੂੰ। ਇੱਦਾਂ ਦਾ ਉਹਨਾਂ ਦਾ ਹਾਲ ਸੀਗਾ ਜਿੱਥੇ ਮੀਟਿੰਗ ਹੁੰਦੀ ਸੀ। ਫਿਰ ਉਹ ਮੀਟਿੰਗ ਅਸੀਂ ਦੇਖੀ, ਮੀਟਿੰਗ ਹਾਲ ਦੇਖ ਕੇ ਬਾਅਦ ਉਹਨਾਂ ਨੇ ਕਿਹਾ ਵੀ ਅੱਜ ਤੁਹਾਨੂੰ ਬਾਹਰ ਨਿਕਲੇ। ਬਾਹਰ ਨਿਕਲੇ ਤੋਂ ਬਾਅਦ ਉਹਨਾਂ ਦਾ ਆਪਣਾ ਬੈਂਕ, ਲਾਂਬੜਾ ਕਾਂਗੜੀ ਪਿੰਡ ਸੁਸਾਇਟੀ ਬੈਂਕ ਉਹਨਾਂ ਦਾ ਆਪਣਾ, ਰੇਟ ਆਫ ਇੰਟਰਸਟ ਬਹੁਤ ਘੱਟ ਜਿਹੜਾ ਉਹ ਲੋਕਾਂ ਨੂੰ ਦਿੰਦੇ ਸੀ। ਚਲੋ ਬੈਂਕ ਦੇਖ ਕੇ ਅਸੀਂ ਹੈਰਾਨ ਹੋ ਗਏ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਖਾਦ ਦੇ ਸਟੋਰ ਤੇ ਹੁੰਦੇ ਹੀ ਹੈ। ਖਾਦ ਦੇ ਸਟੋਰ ਦੇ ਉੱਤੇ ਬਾਹਰ ਹੀ ਲਿਖਿਆ ਹੋਇਆ ਵੀ ਇੰਨੀਆਂ ਯੂਰੀਆ ਪਈ ਆ, ਇੰਨੀ ਡਾਇਆ ਪਈ ਆ, ਇੰਨੀ ਆਹ ਚੀਜ਼ ਪਈ ਆ, ਇੰਨੀ ਆਹ ਚੀਜ਼ ਪਈ ਆ। ਪਰ ਮੈਂਬਰ ਇੰਨੇ ਮਿਲ ਸਕਦੇ ਆ ਜਿੰਨੇ ਲੈਣੇ ਆ। ਉਹ ਦੇਖਿਆ। ਉਹਦੇ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਦਿਖਾਇਆ ਗੋਬਰ ਗੈਸ ਪਲਾਂਟ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਉਸ ਪਿੰਡ ਦੇ ਲੋਕਾਂ ਦਾ ਗੋਹਾ ਵਿਕਦਾ। ਸਵੇਰੇ ਟਰਾਲੀ ਜਾਂਦੀ ਆ, ਜਿਹਦੇ ਉੱਤੇ ਕੰਡਾ ਹੁੰਦਾ, ਹਰ ਘਰ 'ਚ ਜਾਂਦੀ ਆ, ਉਹਨਾਂ ਨੂੰ ਕਹਿੰਦੇ ਲਿਆਓ ਜੀ ਗੋਹਾ, ਉਹ ਕੰਡੇ ਦੇ ਤੋੜ ਕੇ ਗੋਹਾ ਲੈ ਆਉਂਦੇ ਆ। ਉਹ ਗੋਹਾ ਫਿਰ ਗੋਬਰ ਗੈਸ ਪਲਾਂਟ 'ਚ ਜਾਂਦਾ, ਉੱਥੇ ਗੈਸ ਬਣਦੀ ਹੈ। ਫਿਰ ਜਿੰਨੇ ਪਿੰਡ ਦੇ ਘਰ ਨੇ, ਜਿੰਨੇ ਚਾਹੁੰਦੇ ਸੀ, ਜਿਨ੍ਹਾਂ ਨੇ ਕਨੈਕਸ਼ਨ ਲਵਾਇਆ ਸੀ, ਉਹਨਾਂ ਨੂੰ ਗੈਸ ਮਿਲਦੀ। ਗੈਸ ਦਾ ਖਰਚਾ ਲੈਸ ਜਿਹੜਾ ਗੋਹਾ ਆਇਆ, ਉਹ ਕੱਟ ਕੇ ਉਹਨਾਂ ਨੂੰ ਬਿੱਲ ਦੇਣਾ ਪੈਂਦਾ। ਉਹਦੇ ਤੋਂ ਬਾਅਦ ਜਦੋਂ ਗੈਸ ਬਣ ਜਾਂਦੀ ਹੈ ਤਾਂ ਥੱਲੇ ਸਲਰੀ ਰਹਿ ਜਾਂਦੀ ਹੈ।
ਉਹ ਸਲਰੀ ਦਾ ਡੰਪ ਹੁੰਦਾ, ਉਹਦੇ ਵਿੱਚ ਉਹਨਾਂ ਨੇ ਮੋਟਰ ਸੁੱਟ ਕੇ, ਸਬਮਰਸੀਬਲ ਮੋਟਰ ਸੁੱਟੀ ਹੋਈ ਹੈ। ਐਉਂ ਲੱਗਾ ਜਿੱਦਾਂ ਕਿਤੇ ਤੁਸੀਂ ਪੁਰਾਣੇ ਸਟੇਸ਼ਨਾਂ ਦੇ ਉੱਤੇ ਇੰਜਣ 'ਚ ਪਾਣੀ ਪਾਉਂਦੇ ਹੁੰਦੇ ਸੀ, ਤੁਹਾਨੂੰ ਤੁਸੀਂ ਵੇਖਿਆ ਹੋਣਾ, ਤੁਹਾਨੂੰ ਪਤਾ ਹੋਣਾ, ਇੰਜਣ ਚਲਾ ਜਾਂਦਾ ਸੀ, 3 ਕੁ ਘੰਟੇ ਬਾਅਦ ਚੱਲਦਾ, ਫਿਰ ਉਸ ਤੋਂ ਬਾਅਦ ਪਾਣੀ ਪਾਉਂਦਾ ਸੀ। ਉੱਦਾਂ ਦਾ ਇਨਵਰਟਰ ਜਿਹਾ ਉਹ।
ਭਗਤ ਪੂਰਨ ਸਿੰਘ ਜੀ ਦਾ ਜਨਮ ਦਿਨ 4 ਜੂਨ 120ਵਾਂ ਜਨਮ ਦਿਨ ਅਸੀਂ ਮਨਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਅਸਲ ਭਗਤ ਜੀ ਦਾ ਜੀਵਨ ਐਡਾ ਉੱਚਾ ਹੈ ਕਿ ਉਹਨੂੰ ਬਿਆਨ ਕਰਨਾ ਵੀ ਮੁਸ਼ਕਲ ਹੈ। ਜਪਜੀ ਸਾਹਿਬ 'ਚ ਲਿਖਿਆ, "ਏਵਡ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੈ ਸੋਇ।" ਜੇ ਕੋਈ ਐਡਾ ਉੱਚਾ ਹੋਵੇ ਤੇ ਫਿਰ ਹੀ ਉਹਨੂੰ ਸਮਝ ਸਕਦਾ, ਨਹੀਂ ਤੇ ਨਹੀਂ ਸਮਝ ਸਕਦਾ। ਕੋਸ਼ਿਸ਼ ਕਰਦੇ ਹਾਂ ਅਸੀਂ ਸਾਰੇ ਜਾਣੇ ਭਗਤ ਪੂਰਨ ਸਿੰਘ ਜੀ ਨੂੰ ਸਮਝਣ ਦੀ, ਉਹਨਾਂ ਤੇ ਰਾਹ 'ਤੇ ਚੱਲਣ ਦੀ, ਪਰ ਹੈ ਕੰਮ ਔਖਾ। ਬਹੁਤ ਵਿਖੜਾ ਪੈਂਡਾ ਉਹਨਾਂ ਨੇ ਅਪਣਾਇਆ ਆਪਣੀ ਜ਼ਿੰਦਗੀ ਵਿੱਚ, ਔਰ ਇਹਦੇ ਲਈ ਤਾਕਤ ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲੀ ਕਿ ਸਾਰਿਆਂ ਦੇ ਜੀਵਾਂ ਦੇ ਵਿੱਚ ਰੱਬ ਦੇਖਣਾ, ਇਕੱਲੇ ਇਨਸਾਨਾਂ ਵਿੱਚ ਵੀ ਨਹੀਂ, ਪਸ਼ੂ, ਪੰਛੀ, ਬਨਸਪਤੀ, ਹਰ ਇੱਕ ਚੀਜ਼ ਵਿੱਚ ਉਹਨਾਂ ਨੂੰ ਵਾਹਿਗੁਰੂ ਦੀ ਹੋਂਦ ਨਜ਼ਰ ਆਉਂਦੀ ਸੀ ਤੇ ਹਰ ਇੱਕ ਦੀ ਸੇਵਾ ਕਰਨ ਤੇ ਤਤਪਰ ਰਹਿੰਦੇ ਸੀ। ਉਹਨਾਂ ਨੇ ਗਊਆਂ ਦੀ ਵੀ ਪੁੱਛ ਕੀਤੀ। ਇੱਕ ਸਾਡੇ ਕੋਲ ਫੋਟੋ ਹੈ, ਉਹ 'ਚ ਇੱਕ ਵਾਰੀ ਊਠ ਗਿਰ ਗਿਆ, ਉਹਦੇ ਸੱਟ ਲੱਗੀ, ਉਹਦੀ ਵੀ ਸੇਵਾ ਕਰ ਰਹੇ ਸੀ। ਤਾਂ ਹਰ ਇੱਕ ਦੇ ਪੰਛੀ ਦੇ ਤੇ ਜੇ ਕਹਿੰਦੇ ਲਿਖਦੇ ਆ ਕਿ ਇੱਕ ਵਾਰੀ ਮੈਂ ਜਲੰਧਰ ਚੱਲਿਆ ਤੇ ਮੀਂਹ ਪੈ ਗਿਆ, ਥੋੜ੍ਹੀ ਸ਼ਾਮ ਦਾ ਟਾਈਮ ਸੀ, ਮੈਂ ਫਿਰ ਵਾਪਸ ਹੀ ਮੁੜ ਆਇਆ। ਕਹਿੰਦੇ ਮੈਂ ਕਿਹਾ ਵੀ ਕੀੜੇ ਬਾਹਰ ਨਿਕਲਦੇ ਆ ਗਰਮੀਆਂ 'ਚ ਤੇ ਮੇਰੇ ਪੈਰਾਂ ਥੱਲੇ ਆਉਣਗੇ, ਤੇ ਮੈਂ ਗਿਆ ਹੀ ਨਹੀਂ ਫਿਰ। ਇੰਨੀ ਉਹਨਾਂ ਦੀ ਮਤਲਬ ਜੀਵਨਾਂ ਦੇ ਪ੍ਰਤੀ, ਜੀਵਾਂ ਪ੍ਰਤੀ ਸ਼ਰਧਾ ਸੀ। ਇਸ ਕਰਕੇ ਉਹਨਾਂ ਨੂੰ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਤੋਂ ਇਲਾਵਾ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਦਾ ਵੀ ਓਨਾ ਹੀ ਫਿਕਰ ਸੀਗਾ। ਬੜੀ ਵਾਰੀ ਗੱਲ ਕਰਦੇ ਸੀ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ। ਜਿਉਣ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਨੇ, ਹਵਾ, ਪਾਣੀ ਤੇ ਧਰਤੀ। ਤੇ ਤਿੰਨੇ ਇਨਸਾਨ ਨੇ ਪਲੀਤ ਕਰ ਦਿੱਤੀਆਂ ਨੇ। ਬੱਚੇ ਕੀ ਕਰਨਗੇ? ਤੇ ਮੇਰੇ ਵਰਗੇ ਕਈ ਹੱਥ ਛੱਡਦੇ ਸੀ ਕਿ ਜਿਹਦਾ ਬੱਚਾ ਕੋਈ ਨਹੀਂ, ਉਹਨੂੰ ਬੱਚਿਆਂ ਦਾ ਫਿਕਰ ਲੱਗਿਆ ਹੋਇਆ, ਤੇ ਜਿਹੜੇ ਬੱਚਿਆਂ ਵਾਲੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ।
ਹੁਣ ਜਿਹੜੇ ਫੈਕਟਰੀਆਂ ਦਾ ਪਾਣੀ ਗੰਦਾ ਧਰਤੀ 'ਚ ਪਾ ਰਹੇ ਨੇ, ਉਹ ਬੱਚਿਆਂ ਵਾਲੇ ਹੀ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਕੀ ਸੋਚ ਕੇ ਕਰ ਰਹੇ ਨੇ। ਜਿਹੜੀ ਸਾਡੀ ਸੰਸਕ੍ਰਿਤੀ ਹੈ ਭਾਰਤ ਦੀ, ਅਸੀਂ ਕਦੇ ਕਿਸੇ ਨੂੰ ਮਾੜੀ ਚੀਜ਼ ਖਵਾਉਣਾ ਪਾਪ ਸਮਝਦੇ ਸੀ ਅਤੇ ਅੱਜ ਹਰ ਚੀਜ਼ ਦੇ ਵਿੱਚ ਮਿਲਾਵਟ ਹੈ। ਦੁੱਧ 'ਚ ਮਿਲਾਵਟ ਹੈ, ਬੱਚੇ ਉਹੀ ਦੁੱਧ ਪੀਂਦੇ ਆ ਵਿਚਾਰੇ ਛੋਟੇ। ਹੋਰ ਤਾਂ ਹੋਰ ਮਸਾਲਿਆਂ 'ਚ ਵੀ ਮਿਲਾਵਟ ਆ ਗਈ। ਹਰ ਚੀਜ਼ ਦੇ ਵਿੱਚ ਮਿਲਾਵਟ ਤਾਂ ਮਿਲਾਵਟ ਤੋਂ ਬਿਨਾਂ ਕੋਈ ਚੀਜ਼ ਪਿਓਰ ਜਿਹੜੀ ਆ ਉਹ ਮਿਲ ਹੀ ਨਹੀਂ ਰਹੀ। ਇਹਦਾ ਮਤਲਬ ਅਸੀਂ ਆਪਣੀ ਸੰਸਕ੍ਰਿਤੀ ਤੋਂ ਬਹੁਤ ਦੂਰ ਚਲੇ ਗਏ ਔਰ ਕਿਉਂਕਿ ਬਹੁਤ ਦੇਰ ਗੁਲਾਮ ਰਹੇ ਹਾਂ, ਇਸ ਕਰਕੇ ਪੱਛਮੀ ਸੱਭਿਅਤਾ ਦਾ ਸਾਡੇ 'ਤੇ ਬਹੁਤ ਭਾਰਾ ਅਸਰ ਹੈ। ਅਤੇ ਇੱਕ ਸਾਡੇ ਉੱਤੇ ਰਾਜ ਕਰ ਰਹੇ ਨੇ ਮਾਇਆਧਾਰੀ ਕਾਰਪੋਰੇਟ ਸਿਸਟਮ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਆਪਣੇ ਫਾਇਦੇ ਲਈ ਕੁਛ ਵੀ ਕਰ ਸਕਦੇ ਆ। ਪਾਣੀ ਦੀ ਕਮੀ ਸਭ ਨੂੰ ਪਤਾ ਕਿ ਪਾਣੀ ਦਾ ਬੁਰਾ ਹਾਲ ਹੈ। ਦਵਿੰਦਰ ਸ਼ਰਮਾ ਜੀ ਐਕਸਪਰਟ ਨੇ, ਉਹਨਾਂ ਨੇ ਕਿਹਾ ਵੀ ਜੇ ਚਾਰ ਕੁ ਫੈਕਟਰੀਆਂ ਬੰਦ ਹੋ ਜਾਣ ਤਾਂ ਪਾਣੀ ਦੀ ਕੋਈ ਕਮੀ ਨਹੀਂ ਰਹੇਗੀ। ਜਿੰਨਾ ਸਾਰੀ ਦੁਨੀਆ ਪਾਣੀ ਇਸਤੇਮਾਲ ਕਰਦੀ ਹੈ, ਓਨਾ ਉਹ ਚਾਰ ਫੈਕਟਰੀਆਂ ਕਰਦੀਆਂ ਨੇ। ਉਹਦੇ ਵਿੱਚ ਸ਼ਰਾਬ ਦੀਆਂ ਫੈਕਟਰੀਆਂ ਨੇ ਅਤੇ ਕੋਲਡ ਡਰਿੰਕ ਦੀਆਂ ਫੈਕਟਰੀਆਂ, ਚਾਹੇ ਪੈਪਸੀ ਕੋਲਾ, ਚਾਹੇ ਕੈਂਪਾ ਕੋਲਾ, ਚਾਹੇ ਕੋਕਾ ਕੋਲਾ। ਜੇ ਇਹ ਫੈਕਟਰੀਆਂ ਬੰਦ ਹੋ ਜਾਣ ਅਤੇ ਨਾਲ ਸ਼ਰਾਬ ਦੀਆਂ ਫੈਕਟਰੀਆਂ ਬੰਦ ਹੋ ਜਾਣ ਤਾਂ ਸਾਰੀ ਦੁਨੀਆ 'ਚ ਪਾਣੀ ਦੀ ਕੋਈ ਕਮੀ ਨਹੀਂ ਰਹੇਗੀ। ਹੁਣ ਤੁਸੀਂ ਇਹ ਦੱਸੋ ਵੀ ਇਹਨਾਂ ਫੈਕਟਰੀਆਂ ਦੀ ਬਹੁਤ ਜ਼ਰੂਰਤ ਹੈ, ਇਹਦੇ ਬਿਨਾਂ ਤਾਂ ਗੁਜ਼ਾਰਾ ਹੋ ਸਕਦਾ, ਪਾਣੀ ਬਿਨਾਂ ਗੁਜ਼ਾਰਾ ਨਹੀਂ ਹੋਣਾ। ਫਿਰ ਅਸੀਂ ਇਹ ਜੋ ਕਾਰਪੋਰੇਟ ਸਿਸਟਮ ਹੈ, ਅੰਧਾ ਧੁੰਦ ਉਹਨਾਂ ਦੇ ਮਗਰ ਲੱਗੇ ਹੋਏ ਆ। ਉਹ ਜੋ ਫੈਸਲਾ ਕਰਦੇ ਨੇ ਵਰਲਡ ਹੈਲਥ ਆਰਗੇਨਾਈਜੇਸ਼ਨ ਵਾਲੇ, ਵਰਲਡ ਟਰੇਡ ਆਰਗੇਨਾਈਜੇਸ਼ਨ, ਵਰਲਡ ਬੈਂਕ, ਇਹ ਸਾਰੇ ਮਾਇਆਧਾਰੀਆਂ ਦੇ ਹੱਥਾਂ ਵਿੱਚ ਨੇ। ਉਹ ਜੋ ਫੈਸਲਾ ਕਰਦੇ ਨੇ, ਉਹਦੇ ਮੁਤਾਬਕ ਉਹ ਫਿਰ ਐਡਵਰਟਾਈਜ਼ਮੈਂਟ ਕਰਦੇ ਨੇ ਅਤੇ ਸਾਰੀ ਦੁਨੀਆ ਨੂੰ ਪਾਗਲ ਬਣਾ ਕੇ ਅਤੇ ਫਿਰ ਆਪਣੀਆਂ ਚੀਜ਼ਾਂ ਵੇਚਦੇ ਆ ਮਿਲਾਵਟ ਵਾਲੀਆਂ। ਹੋਰ ਤਾਂ ਹੋਰ ਕੋਵਿਡ ਵੀ ਬਿਮਾਰੀ ਕੋਈ ਨਹੀਂ ਸੀ, ਡਰਾ ਡਰਾ ਕੇ ਮਾਰਤੇ ਲੋਕ। ਆਮ ਇਨਫੈਕਸ਼ਨ ਸੀਗੀ, ਵਾਇਰਸ ਇਨਫੈਕਸ਼ਨ ਜਿਵੇਂ ਆਮ ਹੀ ਹੁੰਦੀ ਹੈ ਇਨਫਲੂਐਂਜ਼ਾ ਵਰਗੀ, ਪਰ ਡਰਾ ਡਰਾ ਕੇ ਮਾਰਤੇ। ਜਿਹੜੇ ਹਸਪਤਾਲ ਗਏ ਉਹ ਮਰ ਗਏ, ਜਿਹੜੇ ਨਹੀਂ ਗਏ ਉਹ ਬਚ ਗਏ। ਹੁਣ ਫਿਰ ਇਹਨਾਂ ਨੇ ਟੀਕਾ ਇਜਾਦ ਕਰ ਲਿਆ। ਇਹ ਟੀਕੇ ਨਾਲ ਕਿੰਨੇ ਲੋਕ ਜਿਹੜੇ ਨੇ ਉਹਨਾਂ ਨੂੰ ਨੁਕਸਾਨ ਹੋਇਆ, ਬਹੁਤੇ ਤਾਂ ਗਿਣਤੀ ਵਿੱਚ ਨਹੀਂ ਆਏ। ਸਾਡੇ ਨੋਨ ਹੀ ਦੋ ਬੰਦਿਆਂ ਦੀ ਡੈਥ ਹੋਈ ਆਫਟਰ ਕੋਵਿਡ ਦੇ ਇੰਜੈਕਸ਼ਨ ਤੋਂ।
ਤੇ ਬਾਕੀ ਇੱਕ ਮੁੰਡਾ ਆਇਆ ਕੈਨੇਡਾ ਤੋਂ, ਉਹਦੇ ਅੱਖਾਂ ਹੀ ਨਹੀਂ ਸੀ ਖੁੱਲ੍ਹਦੀਆਂ, ਮਤਲਬ ਉਹਨਾਂ ਦੇ ਨਿਊਰੋਲੋਜੀਕਲ ਐਡੀ ਪ੍ਰੋਬਲਮ ਹੋ ਗਈ ਕਿ ਉਹਦੇ ਆਈ ਜਿਹੜੇ ਆਈਲੈਡ ਸੀ ਉੱਪਰ ਹੀ ਨਹੀਂ।